ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਹ ਦੱਸਣ ਜਾ ਰਹੇ ਹਾਂ ਕਿ ਕਿਉਂ vali kandhari ਨੇ ਪੱਥਰ ਸੁੱਟ ਕੇ ਗੁਰੂ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ bhai mardana ji guru nanak dev ji ਨਾਲ ਹਸਨ ਅਬਦਾਲੀ ਸ਼ਹਿਰ ਦੇ ਬਾਹਰ ਇੱਕ ਪਹਾੜੀ ਦੇ ਥੱਲੇ ਆਰਾਮ ਕਰਨ ਲਈ ਰੁਕੇ ਸਨ। ਉਸ ਪਹਾੜੀ ਦੇ ਉੱਤੇ vali kandhari ਰਹਿੰਦਾ ਸੀ, ਜਿਸ ਨੂੰ ਆਪਣੀਆਂ ਤਾਕਤਾਂ ਉੱਤੇ ਬਹੁਤ ਹੰਕਾਰ ਸੀ। ਉਸ ਪਹਾੜੀ ਤੋਂ ਇੱਕ ਪਾਣੀ ਦਾ ਚਸ਼ਮਾ ਨਿਕਲਦਾ ਸੀ। bhai mardana ji ਨੂੰ ਬਹੁਤ ਪਿਆਸ ਲੱਗੀ, ਪਰ ਉਸ ਚਸ਼ਮੇ ਤੋਂ ਪਾਣੀ ਲੈਣ ਤੋਂ ਪਹਿਲਾਂ vali kandhari ਦੀ ਇਜਾਜ਼ਤ ਲੈਣੀ ਪੈਂਦੀ ਸੀ। vali kandhari ਬਹੁਤ ਕ੍ਰੋਧੀ ਅਤੇ ਘਮੰਡੀ ਸੀ। ਉਹ ਕਿਸੇ ਨੂੰ ਸਿੱਧੇ ਮੂੰਹ ਪਾਣੀ ਨਹੀਂ ਦਿੰਦਾ ਸੀ। ਜਦੋਂ bhai mardana ji ਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ, ਤਾਂ ਗੁਰੂ ਜੀ ਨੇ vali kandhari ਦਾ ਹੰਕਾਰ ਤੋੜਨ ਦੇ ਲਈ bhai mardana ji ਨੂੰ ਉਸ ਪਹਾੜੀ ਤੇ ਪਾਣੀ ਲੈਣ ਲਈ ਭੇਜਿਆ, ਪਰ vali kandhari ਨੇ ਪਾਣੀ ਦੇਣ ਤੋਂ ਮਨਾ ਕਰ ਦਿੱਤਾ। bhai mardana ਦੇ ਵਾਰ-ਵਾਰ ਬੇਨਤੀ ਕਰਨ ਤੇ ਵੀ ਉਸਨੇ ਪਾਣੀ ਨਾ ਦਿੱਤਾ। ਉਸਨੇ ਕਿਹਾ ਕਿ ਜੇਕਰ ਤੇਰਾ ਪੀਰ ਇੰਨਾ ਸ਼ਕਤੀਸ਼ਾਲੀ ਹੈ ਤਾਂ ਉਹ ਨਵਾਂ ਚਸ਼ਮਾ ਨਿਕਾਲ ਕੇ ਦਿਖਾਵੇ ਤੇ ਤੈਨੂੰ ਪਾਣੀ ਪਿਲਾ ਦੇਵੇ। ਜਦੋਂ ਭਾਈ ਮਰਦਾਨੇ ਨੇ ਇਹ ਗੱਲਾਂ ਗੁਰੂ ਜੀ ਨੂੰ ਦੱਸੀਆਂ ਤਾਂ ਗੁਰੂ ਜੀ ਨੇ ਸਤ ਕਰਤਾਰ ਕਹਿ ਕੇ ਪਾਣੀ ਦਾ ਚਸ਼ਮਾ ਚਲਾ ਦਿੱਤਾ ਅਤੇ ਇਸ ਚਸ਼ਮੇ ਦੇ ਚੱਲਣ ਨਾਲ vali kandhari ਦਾ ਚਸ਼ਮਾ ਸੁੱਕ ਗਿਆ। ਜਦੋਂ vali kandhari ਨੇ ਦੇਖਿਆ ਕਿ ਉਸ ਦਾ ਚਸ਼ਮਾ ਬੰਦ ਹੋ ਗਿਆ ਹੈ, ਇਹ ਦੇਖ ਕੇ ਉਹ ਬਹੁਤ ਗੁੱਸੇ ਵਿੱਚ ਆ ਗਿਆ। ਉਸ ਨੇ ਪੂਰੇ ਜ਼ੋਰ ਨਾਲ ਇੱਕ ਚੱਟਾਨ ਨੂੰ ਗੁਰੂ ਜੀ ਵੱਲ ਸੁੱਟ ਦਿੱਤਾ, ਪਰ ਗੁਰੂ ਜੀ ਨੇ ਆਪਣੇ ਹੱਥ ਦੇ ਪੰਜੇ ਨਾਲ ਉਸ ਚੱਟਾਨ ਨੂੰ ਰੋਕ ਲਿਆ। ਜਦੋਂ vali kandhari ਨੇ ਗੁਰੂ ਜੀ ਦੀਆਂ ਇਹ ਸ਼ਕਤੀਆਂ ਦੇਖੀਆਂ ਕਿ ਗੁਰੂ ਜੀ ਨੇ ਪਾਣੀ ਦਾ ਨਵਾਂ ਚਸ਼ਮਾ ਚਲਾ ਦਿੱਤਾ ਅਤੇ ਉਸ ਦਾ ਚਸ਼ਮਾ ਬੰਦ ਹੋ ਗਿਆ ਤੇ ਹੱਥ ਦੇ ਪੰਜੇ ਨਾਲ ਭਾਰੀ ਚੱਟਾਨ ਨੂੰ ਵੀ ਰੋਕ ਦਿੱਤਾ, ਤਾਂ ਉਸ ਦਾ ਸਿਰ ਨੀਵਾਂ ਹੋ ਗਿਆ। ਉਸ ਨੇ ਗੁਰੂ ਜੀ ਤੋਂ ਆ ਕੇ ਮਾਫੀ ਮੰਗੀ। ਜਿਸ ਪਹਾੜੀ ਨੂੰ ਗੁਰੂ ਜੀ ਨੇ ਆਪਣੇ ਪੰਜੇ ਨਾਲ ਰੋਕਿਆ ਸੀ, ਉਸ ਥਾਂ ਤੇ ਗੁਰਦੁਆਰਾ panja sahib ਸੁਸ਼ੋਭਿਤ ਹੈ। ਸੰਗਤਾਂ ਅੱਜ ਵੀ ਦੂਰੋਂ ਦੂਰੋਂ ਇਸ ਗੁਰਦੁਆਰੇ ਦੇ ਦਰਸ਼ਨਾਂ ਲਈ ਆਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।